ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਅੱਜ ਅਸੀਂ ਪਹੁੰਚੇ ਤਲਵੰਡੀ ਭਾਈ ਦੇ ਕੁੜੀਆਂ ਵਾਲੇ ਸਕੂਲ ਕੋਲੇ, ਜਿੱਥੇ ਕਿ ਕੁੜੀਆਂ ਦੇ ਮਾਪਿਆਂ ਵੱਲੋਂ ਵੀ ਕਿਹਾ ਜਾਂਦਾ ਮੁੰਡੇ ਸਾਈਕਲਾਂ ਤੇ ਹੁੱਲੜਬਾਜ਼ੀ ਕਰਦੇ ਆ, ਕਿਉਂ ਕਰਦੇ ਆ। ਇੱਥੇ ਅੱਜ ਪੁਲਿਸ ਵੱਲੋਂ ਨਾਕਾ ਵੀ ਲਗਾਇਆ ਗਿਆ। ਅੱਜ ਅਸੀਂ ਉਹਨਾਂ ਪੁਲਿਸ ਅਫਸਰਾਂ ਕੋਲੇ ਵੀ ਕਾਰਨ ਜਾਣਨਾ ਚਾਹੁੰਦੇ ਆ ਕਿ ਇਹ ਨਾਕਾ ਕਿਉਂ ਲਾਇਆ ਗਿਆ ਤੇ ਕਿਸ ਕਾਰਨ ਲਾਇਆ ਗਿਆ। ਕੀ ਨਾਮ ਹੈ ਜੀ?
ਮੇਰਾ ਨਾਮ ਬਖਸ਼ੀਸ਼ ਸਿੰਘ ਵਾਸੀ ਤਲਵੰਡੀ ਭਾਈ ਸਿੰਘ ਦੀ ਗਲੀ।
ਸਰ, ਇਹ ਜਿਹੜਾ ਅੱਜ ਨਾਕਾ ਲਾਇਆ ਹੋਇਆ ਪੁਲਿਸ ਵਾਲਿਆਂ ਨੇ, ਤੁਹਾਨੂੰ ਪਤਾ ਇਹ ਕਿਉਂ ਲਾਇਆ ਹੋਇਆ?
ਇਹ ਨਾਕਾ ਜਿਹੜਾ ਲਾਇਆ ਜੀ, ਇਹ ਜਿਹੜੇ ਸ਼ਰਾਰਤੀ ਅਨਸਰ ਆ ਜੋ ਸਕੂਲ ਦੇ ਟਾਈਮ ਜਦੋਂ ਸਕੂਲ ਲੱਗਦਾ ਕੁੜੀਆਂ ਦੇ ਸਕੂਲ ਦੇ ਕੋਲ ਆਪਾਂ ਖਲੋਤੇ ਆ, ਤੇ ਜਾਂ ਜਦੋਂ ਛੁੱਟੀ ਹੁੰਦੀ ਆ ਉਸ ਟਾਈਮ ਸ਼ਰਾਰਤੀ ਅਨਸਰਾਂ ਦੇ ਉੱਤੇ ਜਿਹੜੀ ਸਖਤ ਕਾਰਵਾਈ ਕਰਨ, ਉਹਨਾਂ ਨੂੰ ਉਹਨਾਂ ਦੇ ਕਾਰਵਾਈ ਕਰਨ ਦੇ ਸੰਬੰਧ ਵਿੱਚ ਲਾਇਆ। ਅਸੀਂ ਕੱਲ ਸਰਦਾਰ ਜਸਵਿੰਦਰ ਸਿੰਘ ਬਰਾੜ ਐਸਓ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਸੀ ਕਿ ਸਰ ਜੀ ਸਾਡੀ ਮੰਗ ਨੂੰ ਇਹ ਵੀ ਧਿਆਨ ਵਿੱਚ ਰੱਖਦੇ ਹਾਂ ਪਹਿਲ ਦੇ ਆਧਾਰ ਤੇ ਜਿਹੜੇ ਕਿ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਜਿਹੜੀ ਕਿ ਸਖਤ ਕਾਰਵਾਈ ਕੀਤੀ।
ਕਦੇ ਕਿੰਨੇ ਟਾਈਮ ਤੋਂ ਤੁਸੀਂ ਇਹ ਮੰਗ ਕਰ ਰਹੇ ਸੀਗੇ?
ਮੰਗ ਮੇਰੇ ਧਿਆਨ ਵਿੱਚ ਜੀ ਇੱਕ ਕਾਰਵਾਈ ਚੱਲਦੇ ਨੂੰ ਬੜਾ ਟਾਈਮ ਹੋ ਗਿਆ, ਪਰ ਮੇਰੇ ਧਿਆਨ ਵਿੱਚ 2 ਕੁ ਮਹੀਨੇ ਪਹਿਲਾਂ ਇਹ ਗੱਲ ਨੋਟਿਸ 'ਚ ਆਈ ਆ, ਕਿਉਂਕਿ ਅਕਸਰ ਲੰਘਦੇ ਆ ਬੈਂਕ ਦੇ ਵਿੱਚ ਵੀ ਸਾਡਾ ਲੈਣ ਦੇਣ ਹੈ ਤੇ ਵੇਖੀ ਦਾ ਜਦੋਂ ਛੁੱਟੀ ਟਾਈਮ ਬੱਚਿਆਂ ਨੂੰ ਲੈਣ ਆਈਦਾ ਵਾ ਤੇ ਇੱਕ ਨਹੀਂ ਮੇਰੇ ਖਿਆਲ ਨਾਲ ਵੀ 25-30 ਨੌਜਵਾਨ ਜਿਹੜੇ ਹੈਗੇ ਜਿਹੜੇ ਹੁੱਲੜਬਾਜ਼ੀ ਕਰਦੇ ਆ ਸਕੂਲ ਦੇ ਟਾਈਮ, ਜਿਹੜੇ ਕਿ ਸਕੂਲ ਦੇ ਕੋਲ ਆ ਕੇ ਬਾਜ਼ਾਰ ਦੇ ਵਿੱਚ ਆ ਕੇ ਯਾਨੀ ਕਿ ਇੱਕ ਨਹੀਂ 4-4 5-5 ਗੇੜੇ ਜਿਹੜੇ ਕਿ ਕੁੜੀਆਂ ਨੂੰ ਲਾ ਕੇ ਤੰਗ ਪਰੇਸ਼ਾਨ ਕੀਤੇ, ਕੁੜੀਆਂ ਦੇ ਵਿੱਚ ਜਿਹੜਾ ਡਰ ਦਾ ਜਿਹੜਾ ਮਾਹੌਲ ਆ ਉਹ ਪੈਦਾ ਕੀਤਾ ਜਾ ਰਿਹਾ ਜੀ।
ਤੁਸੀਂ ਦੇਖ ਸਕਦੇ ਹੋ ਜਿਵੇਂ ਅੱਜ ਪੁਲਿਸ ਅਫਸਰਾਂ ਨੇ ਇੱਥੇ ਮੋਟਰਸਾਈਕਲ ਦੇ ਚਲਾਨ ਵੀ ਕੱਟੇ ਆ, ਕਿੰਨੇ ਹੁੱਲੜਬਾਜ਼ੀ ਅੱਜ ਬੱਚੇ ਵੀ ਰੋਕੇ ਗਏ ਆ, ਕੋਈ ਹੋਰ ਵੀ ਮੋਟਰਸਾਈਕਲ ਰੋਕੇ ਗਏ ਆ, ਤੁਹਾਡੇ ਸਾਹਮਣੇ ਰੋਕ ਰਹੇ ਆ, ਵੀ ਤੁਹਾਨੂੰ ਕਿੱਦਾਂ ਲੱਗ ਰਿਹਾ ਸੀ?
ਬਹੁਤ ਵਧੀਆ। ਅਸੀਂ ਤਾਂ ਨੇ ਜੀ ਇਹ ਇਕੱਲਾ ਅਸੀਂ ਇਹ ਨਹੀਂ ਆਂਦੇ ਇਕੱਲੇ ਕੁੜੀਆਂ ਕਰਕੇ, ਅਸੀਂ ਇਹਨੇ ਜੇ ਹਰੇਕ ਸ਼ਰਾਰਤੀ ਅਨਸਰ ਦੇ ਉੱਤੇ ਨੱਥ ਪਾਈ ਜਾਵੇ, ਜਿਸ ਤਰ੍ਹਾਂ ਕੋਈ ਹੁੱਲੜਬਾਜ਼ੀ ਕਰਦਾ ਕੁੜੀਆਂ ਵਾਲੇ ਕਰਦਾ ਵਾ, ਕੋਈ ਨਸ਼ਾ ਵੇਚਦਾ ਵਾ ਜਾਂ ਕੋਈ ਸ਼ਰਾਬ ਦੀ ਕੋਈ ਚੋਰੀ ਆ, ਕੋਈ ਡਾਕੀ, ਅਸੀਂ ਇਹਨੇ ਵੀ ਹਰ ਇੱਕ ਦੇ ਇਹ ਕਾਰਵਾਈ ਹੋਣੀ ਚਾਹੀਦੀ।
ਸਰ, ਜੇ ਦੇਖਿਆ ਜਾਵੇ ਜਿਹੜਾ ਅੱਜ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਅੱਜ ਕੰਮ ਸ਼ੁਰੂ ਕੀਤਾ ਵਾ ਹਨਾ, ਇਹ ਚਲਾਨ ਕੱਟਣ ਦਾ, ਇੱਥੇ ਕੁੜੀਆਂ ਵਾਲੇ ਸਕੂਲ ਕੋਲ ਡਿਊਟੀ ਲਾਈ ਹੈ, ਇਹ ਕਿੰਨੇ ਦਿਨ ਤੱਕ, ਇਹ ਅੱਜ ਦਾ ਦਿਨ ਲਾਈ ਹੈ ਕਿ ਹਰ ਰੋਜ਼ ਲੱਗੂ?
ਸਾਡੀ ਸਰ ਇਹੀ ਮੰਗ ਆ ਕਿ ਅਸੀਂ ਤਾਂ ਇਹ ਕਹਿੰਦੇ ਵੀ ਚਲੋ ਮਜਬੂਰੀ ਆ ਸਾਰਿਆਂ ਦੀ ਹੁੰਦੀ ਹੈ, ਪ੍ਰਸ਼ਾਸਨ ਵੀ ਅਸੀਂ ਹਰ ਇੱਕ ਗੱਲ ਵੀ ਪ੍ਰਸ਼ਾਸਨ ਤੇ ਨਹੀਂ ਸਿੱਟ ਸਕਦੇ ਕਿ ਮੈਂ ਅੱਗੇ ਵੀ ਗੱਲ ਕੀਤੀ ਆ ਵੀ ਸਾਡੇ ਮਾਪਿਆਂ ਦਾ ਵੀ ਫਰਜ਼ ਬਣਦਾ ਵਾ ਕਿ ਅਸੀਂ ਸਕੂਲ ਦੇ ਟਾਈਮ ਆ ਕੇ ਬੱਚਿਆਂ ਨੂੰ ਛੱਡ ਕੇ ਜਾਈਏ, ਆਪ ਲੈ ਕੇ ਆਈਏ। ਠੀਕ ਆ, ਮਜਬੂਰੀ ਆ, ਘਰਾਂ ਦੇ ਵਿੱਚ ਕੰਮ ਨਹੀਂ ਨਿਕਲਿਆ ਜਾ ਸਕਦਾ, ਪਰ ਨਹੀਂ ਅਸੀਂ ਘਰ ਵਿੱਚ ਬੰਦ ਕੇ ਨਾ ਰਹੀਏ, ਕਿਉਂਕਿ ਅਸੀਂ ਅੱਜ ਜੇ 10 ਮਿੰਟ ਟਾਈਮ ਨਹੀਂ ਕੱਢ ਸਕਦੇਗੇ ਕਿ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਅਣਹੋਣੀ ਹੋ ਜੇ, ਕਿਸੇ ਕੋਈ ਗਲਤ ਅਨਸਰ ਕੋਈ ਗਲਤ ਸ਼ਰਾਰਤ ਕਰ ਜੇ ਜਾਂ ਕੁਛ ਹੋ ਜੇ, ਮੁੜ ਕੇ ਜੋ ਅਸੀਂ 10 15 15 ਦਿਨ ਧਰਨਾ ਲਾਵਾਂਗੇ, ਹੜਤਾਲਾਂ, ਫਿਰ ਵੀ ਸਾਨੂੰ ਕੰਮ ਬੰਨੇ ਬਣਨਗੇ। ਅਸੀਂ ਇਸੇ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ, ਮਾਪਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਦੇ ਸਮੇਂ ਸਮੇਂ ਕੱਢ ਕੇ ਇਹ ਆਵੋ, ਤੇ ਪ੍ਰਸ਼ਾਸਨ ਨੂੰ ਸਾਡੀ ਇਹੀ ਬੇਨਤੀ ਹੈ ਵੀ ਤੁਸੀਂ ਜੇ ਨਹੀਂ ਜ਼ਿਆਦਾ ਟਾਈਮ ਰੱਖ ਸਕਦੇ ਤੇ ਸਕੂਲ ਲੱਗਣ ਤੋਂ ਕੁਝ ਸਮਾਂ ਪਹਿਲਾਂ ਤੇ ਸਕੂਲ ਦੀ ਜਦੋਂ ਛੁੱਟੀ ਹੁੰਦੀ ਆ ਉਸ ਤੋਂ ਅੱਧਾ ਘੰਟਾ ਪਹਿਲਾਂ ਆ ਕੇ ਤੁਸੀਂ ਯਾਨੀ ਕਿ ਇੱਥੇ ਜਿਹੜੀ ਕਿ ਆਪਦੀ ਡਿਊਟੀ ਯਾਨੀ ਕਿ ਉਹ ਨਿਭਾ ਸਕਦੇ ਹੋ।
ਸਰ, ਦੇਖਿਆ ਜਾਵੇ ਜਦੋਂ ਆਪਾਂ ਫਾਟਕਾਂ ਕੋਲੋਂ ਆਉਂਦੇ ਆ, ਉੱਥੇ ਇੱਕ ਸਟੇਸ਼ਨ ਵਾਲਿਆਂ ਦੀ ਇੱਕ ਰੇਲਵੇ ਸਟੇਸ਼ਨ ਦੇ ਕੋਲੇ ਖਾਲੀ ਜਗ੍ਹਾ ਪਈ ਆ, ਉੱਥੇ ਇੱਕ ਉਹਨੂੰ ਪਲੇਟੀ ਕਿਹਾ ਜਾਂਦਾ, ਪਲੇਟੀ ਦੇ ਨਾਮ ਤੋਂ ਜਾਣਿਆ ਜਾਂਦਾ। ਉੱਥੇ ਵੀ ਮਤਲਬ ਕਿ ਬਹੁਤ ਮੰਡੀਰ ਖੜਦੀ ਆ, ਉੱਥੇ ਵੀ ਮਤਲਬ ਕਿ ਬੜੇ ਗੇੜੇ ਕੱਢਦੇ ਆ ਮੋਟਰਸਾਈਕਲਾਂ ਤੇ ਕੁੜੀਆਂ ਦੇ ਪਿੱਛੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਸਰ ਇਸ ਤਰ੍ਹਾਂ ਵੀ ਜਿਹੜਾ ਹੁਣ ਕਾਰਨ ਆ, ਕਿਉਂਕਿ ਫਾਟਕਾਂ ਤੋਂ ਪਾਰ ਹੀ ਤਕਰੀਬਨ ਯਾਨੀ ਕਿ ਅਗਰ 75% ਗੱਲ ਕਰੀਏ ਤਾਂ ਕੁੜੀਆਂ ਪਰਲੇ ਪਾਸੋਂ ਹੀ ਆਉਂਦੀਆਂ ਨੇ, ਪਟੜੀ ਤੋਂ ਪਾਰ ਤੇ ਪਰਲੇ ਪਾਸੇ ਬੱਚਾ ਅੱਡਾ ਪੜਦੇ ਵਾ, ਸ਼ਹਿਰ ਤੇ ਪਿੰਡਾਂ ਵਾਲੇ ਵਿੱਚ ਜਿਹੜੇ ਆਉਂਦੇ ਆ, ਉਹ ਆਟੋ ਤੇ ਆਉਂਦੇ ਆ, ਕੁਝ ਮਾਪੇ ਛੱਡ ਕੇ ਜਾਂਦੇ ਆ ਜੀ। ਉਹ ਇਸ ਕਰਕੇ ਪਟੜੀ ਦੇ ਵਿੱਚ ਕੋਈ ਸੁੰਨਸਾਨ ਏਰੀਆ ਵਾ, ਉੱਥੇ ਕੋਈ ਹੈ ਨਹੀਂਗਾ, ਕਿਉਂਕਿ ਹਰੇਕ ਬੰਦਾ ਕਾਰ ਵਿੱਚ ਦਿਸਦਾ ਉਹਨਾਂ ਨੂੰ। ਉਹ ਸੁੰਨਸਾਨ ਏਰੀਆ ਕਰਕੇ ਉੱਥੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਮੇਰੀ ਬਹੁਤ ਵਾਰੀ ਬਹਿਸ ਵੀ ਹੋ ਚੁੱਕੀ ਆ, ਸਾਡਾ ਝਗੜਾ ਵੀ ਹੋ ਚੁੱਕਾ ਵਾ, ਤੇ ਇਸੇ ਕਰਕੇ ਅਸੀਂ ਜਾਣੀ ਕਿ ਆਪਣਾ ਮਾਨ ਪਾਰਟੀ ਵੱਲੋਂ, ਦਲ ਖਾਲਸਾ ਵੱਲੋਂ ਤੇ ਜਥੇਬੰਦੀਆਂ ਵੱਲੋਂ ਅਸੀਂ ਮੰਗ ਕੀਤੀ ਆ ਵੀ ਅਗਰ ਜੇ ਪ੍ਰਸ਼ਾਸਨ ਇਹ ਚੀਜ਼ ਨੂੰ ਕੰਟਰੋਲ ਕਰਦਾ ਠੀਕ ਆ, ਨਹੀਂ ਤਾਂ ਜੋ ਫਿਰ ਜਥੇਬੰਦੀਆਂ ਜੋ ਕਰਨਗੀਆਂ ਉਹ ਫਿਰ ਨਤੀਜਾ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਊਗਾ।
ਆਉਂਦੇ ਤਿੰਨ ਤਿੰਨ ਜਣੇ ਬਹਿ ਕੇ ਕੁੜੀਆਂ ਮਗਰ, ਉਹਨਾਂ ਕਰਕੇ ਨਾ ਉਹਨਾਂ ਦੇ ਅਸੀਂ ਚਲਾਨ ਕਰਦੇ ਆ ਜਾਂ ਜਿਹਨਾਂ ਕੋਲ ਬਿਨਾਂ ਕਾਗਜ਼ਾਂ ਤੋਂ ਅਸੀਂ ਮੋਟਰਸਾਈਕਲ ਬੌਂਡ ਕਰਦੇ ਆ ਜੀ।
ਅਕਬਾਲ। ਅਕਬਾਲ ਬਾਈ।
ਜਿਹੜੇ ਹੁੱਲੜਬਾਜ਼ ਫਿਰਦੇ ਉਹਨਾਂ ਦੇ ਕਾਰਵਾਈ।
ਸਰ, ਇਹ ਅੱਜ ਕਿੰਨੇ ਕੁ ਚਲਾਨ ਕੱਟੇ?
ਅਸੀਂ ਚਾਰ ਕਿਤੇ ਚਲਾਨ।
ਤੁਸੀਂ ਵੀ ਆ ਜਾਓ।
ਤੇ ਸਰ, ਇਹ ਜਿਹੜੀ ਅੱਜ ਤੁਸੀਂ ਡਿਊਟੀ ਕੀਤੀ ਹੈ ਕੁੜੀਆਂ ਦੇ ਸਕੂਲ ਕੋਲੇ, ਇਹ ਕਿੰਨੇ ਦਿਨ ਵਾਸਤੇ ਕੀਤੀ ਅੱਜ ਵਾਸਤੇ
ਆ ਜਾਓ।
ਇਹ ਡੇਲੀ, ਅਸੀਂ ਡੇਲੀ ਇੰਨੇ ਨੇ ਡੇਲੀ ਆਵਾਂਗੇ ਲਗਾਤਾਰ।
ਕੀਤੀ ਕਿ ਡੇਲੀ? ਇੱਕ ਛੁੱਟੀ ਦੇ ਟਾਈਮ ਵੀ ਹੁੰਦੀ ਹੈ?
ਹਾਂ, ਛੁੱਟੀ ਟਾਈਮ ਆਵਾਂਗੇ।
ਸਰ, ਦੇਖਿਆ ਜਾਵੇ ਫਾਟਕਾਂ ਦੇ ਕੋਲੋਂ ਸ਼ੁਰੂ ਹੁੰਦੇ ਆ, ਜਿਹੜੇ ਉੱਥੇ ਪੁਲ ਬਣਿਆ ਹੋਇਆ ਵਾ ਇੱਕ ਪਲੇਟੀ ਦੇ ਨਾਮ ਤੇ ਜਾਣਿਆ ਜਾਂਦਾ ਵਾ ਸਟੇਸ਼ਨ ਦਾ ਰਾਹ ਹਨਾ,
ਉਹ ਸਾਰੇ ਪਾਸੇ ਗੇੜਾ ਮਾਰਾਂਗੇ ਅਸੀਂ।
ਤੇ ਤੁਹਾਡੇ ਸਾਰੇ ਮੁਲਾਜ਼ਮ ਡਿਊਟੀਆਂ ਤੇ ਖੜਨਗੇ?
ਹਾਂਜੀ, ਹਾਂਜੀ, ਸਾਰਾ।
ਸੋ ਅਸੀਂ ਪੁਲਿਸ ਅਫਸਰਾਂ ਨਾਲ ਵੀ ਗੱਲਬਾਤ ਕਰਕੇ ਦੇਖੀ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਦੋਂ ਸਕੂਲ ਲੱਗਣ ਦਾ ਟਾਈਮ ਆ ਤੇ ਜਦੋਂ ਛੁੱਟੀ ਦਾ ਟਾਈਮ ਆ, ਸਾਡੀ ਡਿਊਟੀ ਉਦੋਂ ਹੀ ਲੱਗੂਗੀ ਇੱਥੇ, ਤੇ ਅਸੀਂ ਕਿਸੇ ਨੂੰ ਕੋਈ ਗੱਲ ਨਹੀਂ ਆਉਣ ਦੇਵਾਂਗੇ, ਜਾਂ ਕੁੜੀ ਦੇ ਕੋਈ ਮੁੰਡਾ ਆਉਂਦਾ ਜਾਂ ਕੋਈ ਮੋਟਰਸਾਈਕਲ ਆਉਂਦਾ, ਜੇ ਬਿਨਾਂ ਨੰਬਰ ਤੋਂ ਮੋਟਰਸਾਈਕਲ ਵੀ ਆਉਂਦੇ ਉਹਨਾਂ ਦੇ ਵੀ ਅਸੀਂ ਚਲਾਨ ਕੱਟਾਂਗੇ, ਬੌਂਡ ਕਰਾਂਗੇ।
ਉਹ ਅਸੀਂ ਬਾਉਂਡ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕ੍ਰਿਸ਼ਨ ਕੁਮਾਰ ਅਰੋੜਾ, ਤੇ ਸਾਡੇ ਚੈਨਲ ਨੂੰ ਇੱਦਾਂ ਹੀ ਦੇਖਦੇ ਰਹੋ, ਸਬਸਕ੍ਰਾਈਬਰ ਕਰਦੇ ਰਹੋ ਤੇ ਤੁਹਾਡੇ ਨਾਲ ਹੋਰ ਅਪਡੇਟਾਂ ਸਾਂਝੀਆਂ।